ਅਨਮੋਲ ਨੇ ਪਾਰਟਿਸਿਪੇਟ ਕੀਤਾ ਹੈ ਨਾ, ਵਧੀਆ ਬੰਨਣ, ਠੀਕ ਹੈ, ਦਮਾਲਾ ਜੰਗੀ ਪੂਰਾ ਸੋਹਣਾ।
ਜਿੰਨੇ ਵੀ ਵਿੱਚ ਸੇਵਾਦਾਰ ਵੀਰ ਹੈਗੇ ਆ, ਰਿਕਵੈਸਟ ਆ, ਵਿੱਚ ਡਿਸਟਰਬ ਨਾ ਕਰੋ ਉਹਨਾਂ ਨੂੰ, ਜਿਹੜੇ ਬੀਬੀ ਪੱਗ ਬੰਨ੍ਹਦੇ ਆ।
ਗੁਰਮੁਖ ਪਿਆਰੇ ਜਦੋਂ ਆਉਂਦੇ ਆ, ਹੌਸਲਾ ਵੱਧਦਾ, ਨੀਚ ਤੇ ਜਾਣਨ ਨੂੰ ਤੱਕਦਾ ਦੇਖਦਾ ਬੱਚਾ ਤੇ ਬੜਾ ਅਸਰ ਪੈਂਦਾ ਉੱਤੇ। ਤੇ ਮੈਂ ਤਾਂ ਇਹ ਵੀ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਰਹਿ ਜਾਵੇ ਉਹਨੂੰ ਵੀ ਲਿਆਉਣਾ ਚਾਹੀਦਾ। ਸੋ ਬਹੁਤ ਵਧੀਆ ਸਾਡੇ ਵੀਰ ਫਤਿਹ ਸਿੰਘ ਜੀ ਵੀ ਆਏ ਆ, ਇਹਨਾਂ ਦਾ ਵੀ ਬਹੁਤ ਬਹੁਤ ਮੋਸਟ welcome, ਬਹੁਤ ਬਹੁਤ ਧੰਨਵਾਦ। ਸੋ ਇੰਨੀਆਂ ਕੁ ਬੇਨਤੀਆਂ ਕਿ ਪ੍ਰਬੰਧਕਾਂ ਕੋਲੋਂ ਆਪ ਜੀ ਅੱਗੇ ਬੇਨਤੀਆਂ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨਮੋਲ ਸਭ ਨਾਲੋਂ ਪਹਿਲਾਂ ਬੰਨ੍ਹ ਕੇ ਰੈਡੀ ਹੋ ਗਿਆ, ਸਾਰੇ ਬੰਨ੍ਹੀ ਜਾਂਦੇ ਆ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਨਿਊ ਵੀਡੀਓ ਵਿੱਚ, ਨਿਊ vlog ਵਿੱਚ। ਅੱਜ ਦਾ vlog ਸ਼ੁਰੂ ਕਰਦੇ ਹਾਂ। ਠੰਡ ਬਹੁਤ ਹੈ, ਇਸ਼ਨਾਨ ਕਰ ਲਿਆ, ਤਿਆਰ ਹੋ ਗਏ ਹਾਂ। ਅੱਜ ਜਾ ਰਹੇ ਹਾਂ ਅਸੀਂ ਗੰਗਾ ਨਗਰ, ਮੈਂ, ਸਮਰ, ਅਨਮੋਲ, ਕਿਉਂਕਿ ਗੰਗਾ ਨਗਰ ਅੱਜ ਪੱਗਾਂ ਦਾ, ਦਸਤਾਰਾਂ ਦਾ ਕੰਪੀਟੀਸ਼ਨ ਹੈ ਤੇ ਅਨਮੋਲ ਨੂੰ ਬਹੁਤ ਸ਼ੌਂਕ ਹੈ ਪੱਗਾਂ ਬੰਨ੍ਹਣ ਦਾ, ਸਮਰ ਨੂੰ ਵੀ। ਤੇ ਇਹਨਾਂ ਨੂੰ ਅੱਜ ਉੱਥੇ ਲੈ ਕੇ ਜਾਂਦੇ ਹਾਂ। ਚੱਲੇ ਹਾਂ ਅੱਜ, ਗੱਡੀ ਸਟਾਰਟ ਹੋ ਗਈ ਹੈ, ਤਾਂ ਦੇਖਦੇ ਹਾਂ ਕੀ ਬਣਦਾ। ਬਣੇ ਰਹੋ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਚਲਿਏ, ਤਿਆਰ ਹੋ?
ਹਾਂਜੀ।
ਚਲੋ ਵੀ, ਗੱਡੀ ਸਟਾਰਟ ਹੈ। ਅਨਮੋਲ, ਕਿਵੇਂ ਆ?
ਵਧੀਆ।
ਤੁਰ ਪਏ ਆ ਜੀ ਗੰਗਾ ਨਗਰ ਨੂੰ। ਦੋ ਤਿੰਨ ਜਣੇ ਹੋਰ ਜਾ ਰਹੇ ਆ, ਨਿੱਕਾ ਤੇ ਆਪਣੇ ਸਿੰਘ ਆ, ਦੋ ਤਿੰਨ ਹੋਰ ਜਾ ਰਹੇ ਆ, ਦੋ ਤਿੰਨ ਸਿੰਘ ਉਹ ਗੁਲਾਬੇ ਵਾਲੇ ਚੜ੍ਹਨਗੇ। ਹੁਣ ਤੁਰ ਪਏ ਆ, ਠੰਡ ਕਾਫੀ ਹੈ। ਲਓ ਜੀ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਗੰਗਾ ਨਗਰ। ਸਮਰ ਤੇ ਅਨਮੋਲ ਮੂਹਰੇ ਆ ਗਏ। ਗੰਗਾ ਨਗਰ ਆ ਗਏ ਅਸੀਂ।
ਵੀਰੇ, 5 ਮਿੰਟ ਰਹਿ ਗਏ ਆ ਤੇ ਦਮਾਲੇ ਵੀਰ ਆਪਣੇ ਤਿਆਰ ਰਹਿਣ। ਜਿਹੜੇ ਜਿਹੜੇ ਦਮਾਲਾ ਬੰਨ੍ਹਣ ਵੀਰੇ, ਉਹ ਤਿਆਰ ਰਹਿਣ। ਕੁਰਸੀਆਂ ਤੇ ਆਪਣੇ ਰਿਕੁਐਸਟ ਵਾਲੀ ਗੱਲ ਹੈ ਭਾਈ।
ਅਨਮੋਲ ਨੇ ਪਾਰਟਿਸਿਪੇਟ ਕੀਤਾ ਹੈ ਨਾ, ਵਧੀਆ ਬੰਨਣ, ਠੀਕ ਹੈ, ਦਮਾਲਾ ਜੰਗੀ ਪੂਰਾ ਸੋਹਣਾ।
ਜਿੰਨੇ ਵੀ ਵਿੱਚ ਸੇਵਾਦਾਰ ਵੀਰ ਹੈਗੇ ਆ, ਰਿਕਵੈਸਟ ਆ, ਵਿੱਚ ਡਿਸਟਰਬ ਨਾ ਕਰੋ ਉਹਨਾਂ ਨੂੰ, ਜਿਹੜੇ ਬੀਬੀ ਪੱਗ ਬੰਨ੍ਹਦੇ ਆ।
ਵੀਰੇ ਦਮਾਲੇ ਵਾਲੇ ਵੀ ਰੈਡੀ ਹੋ ਜਾਓ ਸਾਰੇ, ਜਿਹੜੇ ਵੀ ਹੈਗੇ ਆ ਬੱਚੇ।
ਬਾਈ ਜਿਹੜੇ ਬਾਲ ਦੀ ਵਰਤੋਂ ਕਰ ਰਹੇ ਹੋ ਤਾਂ ਬਾਲ ਲੈ ਲਓ, ਪੱਗ ਨੂੰ ਹੱਥ ਨਹੀਂ ਲਾਉਣਾ ਵੀਰ। ਬਾਈ ਬਾਲ ਦੇ ਦਿਓ, ਬਾਲ ਦੇ ਦਿਓ। ਦਮਾਲੇ ਵਾਲੇ ਜਿੰਨੇ ਵੀ ਵੀਰ ਨੇ, ਜਿਹੜੇ ਵੀ ਟੈਗ ਨੇ, ਉਹ ਆਪਣਾ ਤਿਆਰ ਰਹਿਣ, ਟੈਗ ਨੰਬਰ ਦੱਸ ਦੇਣ, ਆਪਾਂ ਨਾਮ ਲੈ ਲਾਂਗੇ।
ਅਨਮੋਲ ਸਹੀ ਹੈ ਇੱਥੇ? ਸਹੀ ਹੈ? ਸ਼ੀਸ਼ਾ ਸਾਹਿਬ ਹੈ? ਇਹਨੂੰ ਆ ਜਾ, ਇਹਨੂੰ ਆ ਜਾ।
ਬਾਈ ਟੈਗ ਨੰਬਰ
ਤੇਰਾ ਟੈਗ ਕਿੰਨਾ?
ਤਾਂ ਬੇਨਤੀ ਹੈ ਜੀ। 16 21
ਵਿਸ਼ੂ ਵੀ ਆਇਆ ਫਿਰਦਾ। ਇੱਕ ਆਹ ਸਿੰਘ ਤਿਆਰ ਹੈ ਦਮਾਲੇ ਵਾਸਤੇ, ਇੱਕ ਇੱਧਰ ਤਿਆਰ ਹੈ, ਇੱਕ ਆਹ ਵੀ ਸਿੰਘ ਤਿਆਰ ਹੈ, ਇੱਕ ਆਹ ਵੀ ਸਿੰਘ ਤਿਆਰ ਹੈ, ਆਹ ਵੀ ਸਿੰਘ ਤਿਆਰ ਹੈ ਇੱਧਰ, ਆਹ ਵੀ ਸਿੰਘ ਤਿਆਰ ਹੈ ਦਮਾਲੇ ਵਾਸਤੇ। ਵਿਸ਼ਵਜੀਤ ਵੀ ਤਿਆਰ ਹੈ। ਸਤਿ ਸ੍ਰੀ ਅਕਾਲ। ਅਨਮੋਲ ਸਭ ਨਾਲੋਂ ਪਹਿਲਾਂ ਬੰਨ੍ਹ ਕੇ ਰੈਡੀ ਹੋ ਗਿਆ। ਸਾਰੇ ਬੰਨ੍ਹੀ ਜਾਂਦੇ ਆ। ਨਿੱਕੇ ਨਿੱਕੇ ਦਮਾਲੇ ਬੰਨ੍ਹੀ ਜਾਂਦੇ।
ਵਾਹਿਗੁਰੂ ਵਾਹਿਗੁਰੂ। ਬਾਈ ਜਿਹਨੇ ਪੱਗਾਂ, ਜਿਹਨੇ ਦੀ ਸਕੋਰਿੰਗ ਹੋ ਗਈ ਹੈ, ਉਹ ਉਸ ਪਾਸੇ ਬਹਿਣ ਬਾਈ, ਇੱਧਰ ਰਲੋ ਨਾ।
ਨਿੱਕੇ ਨਿੱਕੇ ਬੱਚਿਆਂ ਨੇ ਕਿੱਡੀਆਂ ਸੋਹਣੀਆਂ ਪੱਗਾਂ ਬੰਨ੍ਹੀਆਂ ਵੇਖੋ।
ਬਈ
ਅਨਮੋਲ ਆ ਗਿਆ। ਆਏ ਖਾਲਸਾ ਜੀ, ਕਿਵੇਂ ਆ?
ਕੋਈ ਵੀ ਜਵਾਕ ਜਾਊਗਾ ਨਹੀਂ।
ਅਨਮੋਲ ਆ ਗਿਆ ਬਈ। ਕੀ ਕਹਿੰਦੇ?
ਨਾਮ ਪੁੱਛਦੇ ਸੀਗੇ, ਮੈਂ ਕਿਹਾ ਅਰਸ਼ਦੀਪ।
ਹੈਂ?
ਅਰਸ਼ਦੀਪ ਕਿਹਾ ਮੈਂ, ਨਾਮ ਪੁੱਛਦੇ ਸੀ।
ਆਫਟਰ ਦਾ ਸਾਰਿਆਂ ਨੂੰ ਜਾਊਗਾ।
ਦਮਾਲੇ ਦਾ ਕੀ ਕਹਿੰਦੇ?
ਹੈ?
ਦਮਾਲੇ ਦਾ ਕੀ ਕਹਿੰਦੇ?
ਦਮਾਲੇ ਦਾ ਪਤਾ ਨਹੀਂ।
ਅਸੀਂ ਅੱਗੇ ਬਾਬਾ ਜੀ ਨਾਲ ਗੱਲਾਂ ਕਰ ਰਹੇ ਸੀ ਵੀ ਨਿੱਕੇ ਨਿੱਕੇ ਬੱਚੇ ਦੇਖੋ ਕਿੱਡੀਆਂ ਸੁੰਦਰ ਦਸਤਾਰਾਂ ਸਜਾਈਆਂ, ਝੁੰਡ ਵਾਲੀਆਂ ਪੱਗਾਂ, ਦਮਾਲੇ ਕਿੱਡੇ ਸੁੰਦਰ ਲੱਗ ਰਹੇ ਆ। ਤੇ ਅਸੀਂ ਇਹੀ ਅੱਗੇ ਵਾਸਤੇ ਅਰਦਾਸ ਤੇ ਤੁਹਾਨੂੰ ਅਸੀਸ ਦਿੰਦੇ ਹਾਂ ਵੀ ਜਦੋਂ ਵੀ ਕਿਤੇ ਜਾਣਾ ਹੈ ਆਪਣਾ ਗੁਰਮੁਖ ਪਿਆਰਿਓ, ਜਦੋਂ ਵੀ ਕਿਤੇ ਜਾਂਦੇ ਹਾਂ ਤੇ ਐਡੀਆਂ ਹੀ ਸੁੰਦਰ ਦਸਤਾਰਾਂ ਆਪਾਂ ਕੰਪੀਟੀਸ਼ਨ ਹਰ ਥਾਂ ਤੇ ਹੀ ਜਦੋਂ ਕਿਤੇ ਜਾਂਦੇ ਹਾਂ ਤੇ ਉਦੋਂ ਇਹ ਸਮਝੀਏ ਵੀ ਕੰਪੀਟੀਸ਼ਨ ਹੀ ਹੈ ਇੱਥੇ, ਕੇਵਲ ਇੱਥੇ ਹੀ ਨਹੀਂ ਵੀ ਇਸ 'ਤੇ ਅਸੀਂ ਸਭ ਵੀ ਕਿਤੇ ਜਾਂਦੇ ਹਾਂ ਐਡੀਆਂ ਹੀ ਸੁੰਦਰ ਪੱਗਾਂ ਦਸਤਾਰਾਂ ਬੰਨ੍ਹ ਕੇ ਜਾਈਏ ਤਾਂ ਕਿ ਜਿਹੜਾ ਸਾਨੂੰ ਤੱਕੇ, ਸਾਨੂੰ ਦੇਖੇ ਤੇ ਉਹਦਾ ਵੀ ਜੀਅ ਕਰੇ ਵੀ ਮੈਂ ਵੀ ਇਹਨਾਂ ਵਾਂਗੂ ਦਸਤਾਰ ਸਜਾਵਾਂ। ਬਸ ਇਹੀ ਮੇਰੀ ਅਰਦਾਸ ਹੈ ਜੀ, ਤੁਸੀਂ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੋ, ਇਸੇ ਤਰ੍ਹਾਂ ਗੁਰੂ ਦਾ ਤਾਜ ਤੁਹਾਡੇ ਸਿਰ ਤੇ ਸਜਿਆ ਰਵੇ। ਅਸੀਂ ਤੁਹਾਡੀ ਇਹੀ ਅਰਦਾਸ ਬੇਨਤੀ ਕਰਦੇ ਹਾਂ। ਬਾਕੀ ਬਾਬਾ ਜੀ ਨੇ ਬਹੁਤ ਸੁੰਦਰ ਸਮਝਾਇਆ, ਇਹਨਾਂ ਬਚਨਾਂ ਨੂੰ ਆਪਣੇ ਅੰਦਰ ਵਸਾਇਓ। ਗੁਰਬਾਣੀ ਵੀ ਕਹਿੰਦੀ ਹੈ, ਇੱਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਜਿਹੜਾ ਕੁਝ ਬਾਬਾ ਜੀ ਨੇ ਦੱਸਿਆ ਹੈ, ਉਹਨੂੰ ਆਪਣੇ ਅੰਦਰ ਜ਼ਰੂਰ ਵਸਾਇਓ ਜੀ। ਬਹੁਤ ਚੰਗਾ ਲੱਗਿਆ। ਅਸੀਂ ਤਾਂ ਵੈਸੇ ਇੱਥੇ ਗੰਗਾ ਨਗਰ ਆਏ ਸੀ, ਪਰ ਆਹ ਪੋਸਟਰ ਆ ਗਿਆ ਸੀ ਨੈੱਟ ਤੇ, ਤੇ ਮੇਰਾ ਭਾਣਜਾ ਵੀ ਜੈਸਰ ਤੋਂ ਆਇਆ ਹੈ ਤੇ ਉਹ ਵੀ ਨਿੱਕਾ ਜਿਹਾ ਹੀ 8 ਸਾਲ ਦਾ, ਉਹ ਬੈਠਾ ਪਿੱਛੇ, ਉਹਨੂੰ ਵੀ ਬੜਾ ਸ਼ੌਂਕ ਹੈ। ਉਹ ਹਰ ਪ੍ਰਕਾਰ ਦੀ ਪੱਗ ਬੰਨ੍ਹ ਲੈਂਦਾ, ਦਮਾਲਾ ਵੀ, ਗੋਲ ਵੀ, ਟੂਟੀ ਵਾਲੀ ਵੀ ਜਿਹਨੂੰ ਕਹਿੰਦੇ ਉਹ ਵੀ ਬੰਨ੍ਹ ਲੈਂਦਾ। ਤੇ ਬੜਾ ਸ਼ੌਂਕ ਸੀ, ਇਹ ਕਹਿੰਦਾ ਮੈਂ ਵੀ ਜਾਣਾ ਤੇ ਇਹ ਵੀ ਆਇਆ। ਚਲੋ ਹੌਸਲਾ ਵੱਧਦਾ ਬੱਚੇ ਦਾ। ਨਾਮ ਨੂਮ ਤਾਂ ਬਹੁਤ ਪਿੱਛੇ ਰਹਿ ਜਾਂਦੇ ਜੀ ਗੁਰਮੁਖ ਪਿਆਰੇ, ਜਦੋਂ ਆਉਂਦੇ ਆ ਹੌਸਲਾ ਵੱਧਦਾ, ਦੇਖਦੇ ਜਾਣਿਆਂ ਨੂੰ ਤੱਕਦਾ, ਦੇਖਦਾ ਬੱਚਾ ਤੇ ਬੜਾ ਅਸਰ ਪੈਂਦਾ ਉੱਤੇ। ਤੇ ਮੈਂ ਤਾਂ ਇਹ ਵੀ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਰਹਿ ਜਾਵੇ ਉਹਨੂੰ ਵੀ ਲਿਆਉਣਾ ਚਾਹੀਦਾ। ਸੋ ਬਹੁਤ ਵਧੀਆ ਸਾਡੇ ਵੀਰ ਫਤਿਹ ਸਿੰਘ ਜੀ ਵੀ ਆਏ ਆ, ਇਹਨਾਂ ਦਾ ਵੀ ਬਹੁਤ ਬਹੁਤ ਮੋਸਟ welcome, ਬਹੁਤ ਬਹੁਤ ਧੰਨਵਾਦ। ਸੋ ਇੰਨੀਆਂ ਕੁ ਬੇਨਤੀਆਂ ਕਿ ਪ੍ਰਬੰਧਕਾਂ ਕੋਲੋਂ ਆਪ ਜੀ ਅੱਗੇ ਬੇਨਤੀਆਂ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਕੋਈ ਵੀ ਨਾ ਤਾਂ ਸੋਚਿਓ ਨਾ।
ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਹਰਗੋਬਿੰਦ ਜੀ, ਨਹੀਂ, ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ। ਗੁਰੂ ਗ੍ਰੰਥ ਸਾਹਿਬ ਜੀ।
ਬੋਲੇ ਸੋ ਨਿਹਾਲ।
ਐਲਮਜੋਤ ਸਿੰਘ।
ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਹਰਿਮੰਦਰ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਸੱਚਖੰਡ ਹਜ਼ੂਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ।
ਬੋਲੇ ਸੋ ਨਿਹਾਲ।
ਤੇ ਸਾਡੇ ਗੁਰਜੋਤ ਭਾਜੀ, ਤਾਂ ਅਸੀਂ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ ਆਪਦੇ ਵੱਲੋਂ ਕਿ ਸਹੀ ਜੱਜਮੈਂਟ ਜਿੰਨੇ ਕੁ ਮਹਾਰਾਜ ਦੀ ਰਜ਼ਾ 'ਚ ਰਹਿ ਕੇ ਕਰ ਸਕੀਏ, ਉਨੀ ਕੁ ਕੀਤੀ ਹੈ ਆਪਦੇ ਵੱਲੋਂ। ਪਰ ਵਿਨਰ ਤੁਸੀਂ ਸਾਰੇ ਹੋ, ਕਿਉਂਕਿ ਤੁਸੀਂ ਦਸਤਾਰਾਂ ਸਜਾਉਂਦੇ ਹੋ। ਬਹੁਤ ਵੱਡੀ ਗੱਲ ਹੈ ਕਿ ਤੁਸੀਂ ਇਸ ਚੀਜ਼ ਨਾਲ ਜੁੜੇ ਹੋ। ਇਹ ਆਪਾਂ ਨੂੰ ਗੁਰੂ ਮਹਾਰਾਜ ਜੀ ਨੇ ਦਸਤਾਰ ਜਿਹੜੀ ਹੈ ਬਖਸ਼ੀ ਹੈ, ਤੁਸੀਂ ਉਸ ਨਾਲ ਜੁੜੇ ਹੋ ਤੇ ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਅਗਲੀ ਵਾਰੀ ਆਪਣੇ ਜਿਹੜੇ ਵੱਡੇ ਛੋਟੇ ਭੈਣ ਭਰਾ, ਉਹਨਾਂ ਨੂੰ ਵੀ ਇਸ ਚੀਜ਼ ਨਾਲ ਜੋੜਨਾ ਤੇ ਆਪਦੇ ਦੋਸਤਾਂ ਨੂੰ, ਠੀਕ ਹੈ। ਇਹ ਫਸਟ, ਸੈਕੰਡ, ਥਰਡ ਇਹ ਬਹੁਤ ਅੱਡ ਗੱਲ ਆ। ਸਭ ਤੋਂ ਤੁਸੀਂ ਵਿਨਰ ਇਸ ਲਈ ਹੋ ਤੁਸੀਂ ਸਾਰੇ, ਕਿਉਂਕਿ ਤੁਸੀਂ ਦਸਤਾਰਾਂ ਬੰਨ੍ਹਦੇ ਹੋ। ਬਸ ਇੰਨਾ ਹੀ ਕਹਿਣਾ ਤੇ ਬਾਕੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ। ਤੇ ਬਹੁਤ ਸਾਰੇ ਆਪਣੇ ਵੱਡੇ ਭਾਈ ਸਾਹਿਬ, ਗੁਣੀ ਗਿਆਨੀ ਸੱਜਣ ਸਟੇਜ ਤੇ ਆਏ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਆਪਾਂ ਇਹ ਕਿਹੜੀ ਪ੍ਰਾਈਜ਼ ਹੈ?
ਇਹ ਥਰਡ ਪ੍ਰਾਈਜ਼, ਥਰਡ। ਹਾਂਜੀ, ਹਾਂਜੀ, ਜੂਨੀਅਰ ਥਰਡ ਪ੍ਰਾਈਜ਼ ਜੂਨੀਅਰ।
ਨਿੱਕਾ ਆ ਗਿਆ ਕੁਲਚਿਆਂ ਵਾਲੀ ਦੁਕਾਨ ਤੇ। ਨਿੱਕੇ।
ਹਾਂਜੀ।
ਕੁਲਚੇ ਛਕਣੇ ਆ?
ਬਾਬਾ, ਚੜ੍ਹਦੀ ਕਲਾ, ਠੰਡ ਬੜੀ ਆ ਤੇ ਬਰਗਰ ਹਾਂਜੀ।
ਉਹ ਕੁਲਚੇ ਛਕਣੇ ਹੁਣ? ਕੁਲਚੇ ਛਕਣੇ ਆ?
ਹਾਂਜੀ, ਹਾਂਜੀ।
ਬਾਹਲਾ ਜੀ ਕਰਦਾ?
ਹਾਂਜੀ, ਭੁੱਖ ਬਾਬਾ ਬਹੁਤ ਲੱਗੀ ਖੜੀ ਆ ਜੀ।
ਇੱਥੇ ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਪਿੰਡ, ਆ ਗਏ ਆ। ਬਹੁਤ ਵਧੀਆ ਰਿਹਾ ਕੰਪੀਟੀਸ਼ਨ, ਸੌਂ ਗਏ ਆ ਇਹ, ਆ ਗਏ ਪਿੰਡ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰੇ। ਹੁਣ ਚਾਹ ਛਕ ਰਹੇ ਆ, ਚਾਹ ਨਾਲ ਗਜਰੇਲਾ, ਫਿਰ ਜਾਣਾ ਗੁਰਦੁਆਰਾ ਸਾਹਿਬ। ਲਓ ਜੀ, ਪਾਠ ਕਰਕੇ ਵਾਪਸ ਆ ਰਹੇ ਆ। ਦੇਖੋ ਕਿੰਨੇ ਜਣੇ ਬੈਠੇ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ, ਗਰਮ ਗਰਮ ਗੋਭੀ ਦੀ ਸਬਜ਼ੀ। ਦੇਖੋ ਭਾਫ ਨਿਕਲ ਰਹੀ ਹੈ, ਨਾਲ ਪ੍ਰਸ਼ਾਦਾ। ਸਮਰ, ਹਰੀ ਮਿਰਚ ਲੈ ਕੇ ਆ। ਹਰੀ ਮਿਰਚ ਆ ਗਈ ਨਾਲ, ਹਰੀ ਮਿਰਚ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ। ਅੱਜ ਦਾ vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ vlog ਤੁਹਾਨੂੰ ਪਸੰਦ ਆਇਆ ਹੋਊਗਾ। ਅੱਜ ਦਾ vlog ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਅੱਜ ਅਸੀਂ ਕੰਪੀਟੀਸ਼ਨ ਤੇ ਜਾ ਕੇ ਆਏ ਹਾਂ ਦਸਤਾਰਾਂ ਦੇ, ਦਮਾਲਿਆਂ ਦੇ, ਤੇ ਬਹੁਤ ਵਧੀਆ ਲੱਗਿਆ। ਅੱਜ ਫਤਿਹ ਸਿੰਘ ਵੀ ਆਇਆ ਸੀ ਉੱਥੇ, ਹੋਰ ਵੀ ਵੀਰ ਆਏ ਸੀ ਬਹੁਤ, ਬਾਬਾ ਗੁਰਪ੍ਰੀਤ ਸਿੰਘ ਹਨੂੰਮਾਨਗੜ੍ਹ ਤੋਂ ਵੀ ਆਏ ਸੀ। ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ, ਬਹੁਤ ਵਧੀਆ ਮਿਲੇ ਸਾਰੇ ਖੁਸ਼ ਹੋ ਕੇ, ਬੜਾ ਆਨੰਦ ਆਇਆ ਉੱਥੇ ਜਾ ਕੇ। ਸੋ ਅੱਜ ਦਾ vlog ਇੱਥੇ ਸਮਾਪਤ ਕਰਦੇ ਹਾਂ। ਅੱਜ ਦਾ vlog ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ vlog ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਸਮਨੇ vlog ਸਮਾਪਤ ਕਰਨਾ।
ਕੀ ਕਰਦਾ?
ਸੁਣੀ।
ਕੰਨ 'ਚ ਡੱਕੇ ਮਾਰੀ ਜਾਂਦਾ।